ਭਾਈ, ਜੇ ਮੈਂ ਇੰਡਸਟਰੀ ਵਿੱਚ ਕਿਸੇ ਬਾਰੇ ਕਦੀ ਵੀ ਕੁਝ ਵੀ ਬੋਲਿਆ, ਐਨ ਠੋਕ ਕੇ ਸੱਚ ਬੋਲਿਆ। ਇਹਨਾਂ ਵਾਂਗੂ ਨਹੀਂ ਜਿਹੜਾ ਤੁਹਾਡਾ ਉਸਤਾਦ ਹੈ, ਉਹ ਕਹੀ ਜਾਂਦਾ ਜੇ ਮੈਂ ਕੁਝ ਬੋਲਤਾ ਚੀਕਾਂ ਪੈਣੀਆਂ। ਤੇ ਪਵਾਓ ਨਾ ਚੀਕਾਂ ਤੁਸੀਂ, ਉਹ ਚੀਕਾਂ ਤਾਂ ਪਵਾਉਣੀਆਂ ਨਹੀਂ, ਕਿਉਂਕਿ ਤੁਸੀਂ ਇੱਕ ਦੂਏ ਨਾਲ ਜਿੰਨੀ ਮਰਜ਼ੀ ਹੇਰਾ ਫੇਰੀ ਕਰ ਜਾਓ, ਪਰ ਤੁਸੀਂ ਦੱਸਣਾ ਨਹੀਂ ਹੁੰਦਾ ਕਿਸੇ ਨੂੰ, ਤਾਂ ਕਿ ਪਬਲਿਕ ਨੂੰ ਉੱਲੂ ਬਣਾ ਸਕੋ। ਪਰ ਤੁਹਾਡੀ ਡੰਡ ਲਾਈ ਹੈ ਚੰਗੀ ਤਰ੍ਹਾਂ ਆਹ ਬੰਦੇ ਨੇ, ਹਨਾ? ਇਹਨੇ ਲ- ਪੂਰਾ ਐਨ ਠੋਕ ਕੇ ਪਾਇਆ ਵੀ ਸ਼ੇਅਰ 'ਚ ਨਹੀਂ ਗੱਲ ਬਣੀ ਤਾਂ ਨਹੀਂ ਬਣੀ। ਪੋਚੇ ਤੁਸੀਂ ਬਹੁਤ ਮਾਰੇ। ਮੈਂ ਇਹ ਵੀਡੀਓ ਪਾਉਣੀ ਨਹੀਂ ਸੀ, ਨਾ ਬੋਲਣਾ ਸੀ। ਆਹ ਚਾਰ ਕ ਲੰਡੂ ਜਿਹਾ ਪਤਾ ਨਹੀਂ ਕੀ ਆ ਗਏ, ਇਹਨਾਂ ਦੀਆਂ ਆਈਡੀਆਂ ਤੇ ਕੁੜੀਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਇਹਨਾਂ ਨੇ। ਤੇ ਇਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਬਈ ਇਹਨਾਂ ਨੇ ਕਿੱਦਾਂ ਕਿੱਦਾਂ ਫੇਕ ਆਈਡੀਆਂ ਬਣਾਈਆਂ ਹੋਈਆਂ। ਇਹ ਮੈਨੂੰ ਕਿਉਂ ਪਤਾ ਲੱਗਾ? ਮੈਂ ਮੋਹਾਲੀ ਗਿਆ ਹੋਇਆ ਸੀ, ਮੈਂ ਕਮੈਂਟ ਪਾਤਾ ਉਸਤਾਦ ਦੀ ਵੀਡੀਓ ਦੇ ਥੱਲੇ। ਉਸਤਾਦ ਜੀ ਨੂੰ ਇਹ ਕਹਿੰਦੇ, ਸਾਡਾ ਉਸਤਾਦ ਤਾਂ ਹੈ ਨਹੀਂ ਵਿਚਾਰਾ, ਹਨਾ? ਤੇ ਕਮੈਂਟ ਪਾ ਦਿੱਤਾ ਤੇ ਉਹਦੇ ਵਿੱਚੋਂ ਦੀ ਉਹ ਗਾਲਾਂ ਕੱਢਣ ਲੱਗ ਪਿਆ ਮੈਨੂੰ ਕੋਈ ਆਈਡੀ ਵਾਲਾ। ਫੇਰ ਮੈਨੂੰ ਕਹਿੰਦਾ, ਤੇਰੇ 'ਚ ਹਿੰਮਤ ਆ, ਦਸ ਫੇਸ ਆ ਕੇ ਦਿਖਾ। ਮੈਂ ਦਸ ਫੇਸ ਚਲਾ ਗਿਆ ਜੀ। ਦਸ ਫੇਸ ਜਾ ਕੇ, ਇਹ ਸਬੂਤ ਆ ਵੀ ਜਿਨ੍ਹਾਂ ਦੇ ਘਰੇ ਮੈਂ ਗਿਆ ਸੀ, ਉਹਨੀ ਰੋਟੀ ਪਾਈ ਖਾਣ ਲਈ, ਮੈਂ ਰੋਟੀ ਨਹੀਂ ਖਾਧੀ, ਸਿੱਧਾ ਉੱਥੇ ਹੀ ਚਲਾ ਗਿਆ। ਉੱਥੇ ਨਾਗਰਾ ਭਾਈ ਸਾਹਿਬ ਥੱਲੇ ਆਏ, ਉਹ ਆ ਕੇ ਮੈਨੂੰ ਸੋ ਕਹਿੰਦੇ, ਛੱਡੋ ਜੀ, ਐ ਫਲਾਨਾ। ਫੇਰ ਅੰਦਰੋਂ ਮੈਸੇਜ ਆ ਗਿਆ ਜੀ, ਭਾਈ ਅਸੀਂ ਆਸਟ੍ਰੇਲੀਆ ਗਏ ਹੋਏ, ਨਹੀਂ ਤੈਨੂੰ ਦੱਸ ਦਿੰਦੇ। ਇੰਨੇ ਕੁ ਤਾਂ ਸਟੈਂਡ ਆ ਇਹਨਾਂ ਦੇ। ਇਹ ਕਿੱਦਾਂ ਆਏ ਨੇ ਇੰਡਸਟਰੀ 'ਚ, ਉਹ ਵੀ ਦੱਸ ਦਿੰਨਾ ਮੈਂ। ਮੈਂ ਨਹੀਂ ਬੋਲਣਾ ਸੀ। ਆ ਇੱਕ ਕਹੀ ਜਾਂਦਾ ਭਈ ਤੇਰਾ ਇਹ ਹਾਲ ਹੈ, ਤੂੰ ਤਾਂ ਐ ਕੇ ਆਰ ਕੇ। ਸਾਲਿਓ, ਮੈਂ ਕੇ ਆਰ ਕੇ ਤਾਂ ਹੈ, ਬੱਬੂ ਮਾਨ ਤਾਂ ਨਹੀਂ ਹੈ। ਮੈਂ ਕਹਿੰਦਾ ਕੇ ਆਰ ਕੇ ਚੰਗਾ ਹੈ ਬਹੁਤਿਆਂ ਨਾਲੋਂ ਹੈ। ਚਲੋ ਠੀਕ ਹੈ, ਹੁਣ ਆਪਣੇ ਕੋਲੋਂ ਫਿਲਮ ਬਣਾਈ। ਮੇਰੇ ਤੂੰ ਕਹਿੰਦਾ ਕੰਮ ਨਹੀਂ ਮਿਲਿਆ, ਮੈਨੂੰ ਕਿਵੇਂ ਕੱਢਿਆ ਗਿਆ ਇੰਡਸਟਰੀ? ਜੋ ਕੱਢਦੇ ਆ ਉਹ ਮੈਨੂੰ ਪਤਾ, ਜਾਂ ਉਹਨਾਂ ਨੂੰ ਪੁੱਛ ਲੰਡੂਆਂ ਨੂੰ ਕਿੰਨਾ ਇਨਸਿਕਿਉਰ ਫੀਲ ਕਰਦੇ ਸੀ। ਹੈ ਆ ਤੁਹਾਡਾ ਬਹੁਤ ਟੌਪ ਦਾ ਜਿਹੜਾ ਡਾਇਰੈਕਟਰ ਆ ਨਾ, ਉਹਦੇ ਮਿਰਚਾਂ ਲੜ ਗਈਆਂ ਸੀ। ਪਹਿਲੇ ਦਿਨ ਹੀ ਸੈਮੂਅਲ ਜੌਨ ਭਾਜੀ ਨੇ ਸੈੱਟ ਤੇ ਮੈਨੂੰ ਜੱਫੀ ਪਾ ਲਈ ਸੀ ਵੀ ਐਕਟਿੰਗ ਸਿੱਖੋ। ਇਹ ਕੁਦਰਤ ਦੀ ਦੇਣ ਆ ਮੈਨੂੰ, ਮੈਂ ਕੋਈ ਸਿੱਖਿਆ ਸੁੱਖਿਆ ਨਹੀਂ। ਔਰ ਸਾਰੀ ਇੰਡਸਟਰੀ ਮੇਰੇ ਨਾਲ ਲੱਗਦੀ ਇਸ ਗੱਲੋਂ ਸੀ ਕਿਉਂਕਿ ਮੈਂ ਥੀਏਟਰ ਦਾ ਨਹੀਂ ਸੀ। ਗੱਲ ਮੋੜ ਲਿਆਈਏ ਇਸੇ ਉਸਤਾਦ ਤੇ। ਇਹ ਬੱਬੂ ਮਾਨ ਸਾਹਿਬ ਦੇ, ਬੱਬੂ ਮਾਨ ਦੇ ਇਹਨਾਂ ਨੇ ਬਹੁਤ ਤਵੇ ਲਾਏ ਆਹ ਬੰਦਿਆਂ ਨੇ। ਉਹ ਵਧੀਆ ਵੀ ਕੀਤਾ, ਉਹ ਚਾਹੀਦੇ ਵੀ ਸੀ, ਪਰ ਇਹ ਬੰਦਾ, ਇਹਦੇ ਛੱਡੇ ਹੋਏ ਬੰਦੇ, ਜਿਹੜੀਆਂ ਫੇਕ ਆਈਡੀਆਂ ਬਣੀਆਂ, ਇਹਨਾਂ ਤੋਂ ਬਕਵਾਸ ਕਰਦੇ ਆ, ਕੁੜੀਆਂ ਦੀਆਂ ਫੋਟੋਆਂ ਲਾਈਆਂ ਹੋਈਆਂ। ਜੁਰਤ ਤਾਂ ਆਪਣੀ ਲਾਓ ਨਾ ਫੋਟੋ, ਦੱਸੋ। ਅਸੀਂ ਤਾਂ ਤੁਹਾਡਾ ਐਡਰੈਸ ਮੰਗਦੇ ਆ ਹੁਣ, ਉਹ ਦੇਣ ਜੋਗੇ ਨਹੀਂ। ਤੁਹਾਨੂੰ ਪਤਾ ਸੀ ਪਹੁੰਚ ਜਾਣਾ, ਪਹਿਲਾਂ ਵੀ ਪਹੁੰਚਿਆ ਅੱਜ ਤੋਂ ਕਈ ਸਾਲ ਪਹਿਲਾਂ, ਹਨਾ? ਤੇ ਅਸੀਂ ਇਦਾਂ ਦੇ ਨਹੀਂ ਹੈਗੇ ਬਈ ਫਿਲਮ ਆਉਣ ਵਾਲੀ ਤਾਂ ਜੁੱਤੀਆਂ ਸਾਫ਼ ਕਰਨ ਲੱਗ ਪਓ ਜਾ ਕੇ ਕਿਤੇ ਤੇ ਜੋੜੇ ਸਾਫ਼ ਕਰਨ ਲੱਗ ਪਓ। ਤੇ ਇੱਕ ਮੈਂ ਵੀਡੀਓ ਛੱਡੀ ਸੀ, ਮੈਂ ਛੱਡੀ ਨਹੀਂ, ਮੇਰੇ ਕੋਲ ਇੱਕ ਰਿਕਾਰਡਿੰਗ ਆਈ ਸੀ, ਰਿਕਾਰਡਿੰਗ ਵੀ ਸੁਣ ਸਕਦੇ ਹੋ ਤੁਸੀਂ ਐਂਡ 'ਚ। ਤੇ ਇੱਕ ਵੀਡੀਓ ਆਈ ਸੀ, ਰੋਟੀਆਂ ਖਾਂਦਿਆਂ ਦੀ, ਇਹ ਤਾਂ ਸ਼ਹਿਰੀ ਆ ਫਲਾਨਾ, ਉਹ ਪੂਰਾ ਰਿਕਾਰਡ ਸੀ ਮੇਰੇ ਕੋਲ। ਮੈਂ ਬਹੁਤ ਬੰਦਿਆਂ ਨੂੰ ਭੇਜੀ, ਇੰਡਸਟਰੀ ਦੇ ਬਹੁਤ ਬੰਦਿਆਂ ਨੂੰ ਭੇਜੀ, ਪਰ ਕਿਸੇ ਨੇ ਵੀ ਉਹ ਵੀਡੀਓ ਨਹੀਂ ਲਾਈ। ਜਿਹੜੇ ਕਹਿੰਦੇ ਸੀ ਸੱਚ ਦੇ ਪੁਤਲੇ ਆ, ਸੱਚ ਦੀਆਂ ਗੱਲਾਂ ਕਰਨੀਆਂ, ਉਹਨਾਂ ਚੋਂ ਇੱਕ ਬੰਦੇ ਨੇ ਲਾਈ, ਉਹਨੇ ਵੀ ਗੋਲ ਮੋਲ ਘੁਮਾ ਕੇ ਲਾਈ, ਸਿੱਧੀ ਨਹੀਂ ਲਾਈ। ਇਹਨਾਂ ਸਾਰਿਆਂ ਨੇ ਆਪਣੇ ਆਪਣੇ ਬੰਦੇ ਛੱਡੇ ਹੋਏ ਨੇ ਪਿੱਛੇ ਬੋਲਣ ਲਈ, ਔਰ ਉਹ ਇੰਨਾ ਕੁ ਜੱਕੜ ਪੜਦੇ ਆ, ਉਹ ਲਓ ਜੀ ਉਸਤਾਦ ਨੇ ਐ ਕਹਿਤਾ, ਉਹ ਕਹਿਤਾ। ਇਹ ਤੇ ਉਸਤਾਦ ਨੂੰ ਇੱਕ ਗੱਲ ਹੋਰ ਮੈਂ ਦੱਸ ਦਿੰਨਾ, ਇਹ ਜਿਹੜੇ ਵੀਡੀਓ ਵਿੱਚ ਬੜਬੜੀਆਂ ਗੱਲਾਂ ਬੋਲਦੇ ਆ, ਨੰਬਰਾਂ ਤੋਂ ਉੱਪਰ ਆ, ਬੱਬੂਆਂ ਨੂੰ ਨਹੀਂ, ਸਿਰਫ ਆਪਣੀ ਵੀਡੀਓ ਲਵਾਉਣੀ ਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ ਉੱਥੋਂ ਨਿਕਲ ਕੇ ਉਹ ਕੀ ਕਹਿੰਦੇ, ਲੈ ਟਕੇ ਦਾ ਬੰਦਾ ਨਹੀਂ ਇਹ। ਭਾਈ ਸਾਹਿਬ ਖਾੜਕੂ ਬਾਅਦ ਚੋਂ ਇਹ ਨਿਕਲੇ ਸੀ। ਕਲਾਕਾਰ ਜਿਹੜੇ ਹੁੰਦੇ ਆ ਥੋੜੇ ਜਿਹੇ ਡਰੂ ਟਾਈਪ ਹੀ ਹੁੰਦੇ ਆ, ਸਾਰੇ ਸਰਦੂਲ ਸਰਦਾਰ ਵਰਗੇ ਡਰਾ ਕੇ ਰੱਖ ਲਏ। ਖਾੜਕੂਬਾਦ ਤੋਂ ਆਇਆ ਸੀ, ਡਰਦੇ ਵੀ ਸੀ, ਮਸਲਾ ਇਹੀ ਸੀ। ਇਹਦੀ ਪੈਠ ਜੇ ਬਣ ਕੇ ਮੁੜ ਕੇ ਉਦਾਂ ਦਾ ਹੀ ਲੈ ਕੇ ਤੁਰੀ ਗਿਆ। ਫਿਰ ਨੱਕ ਭੰਨਿਆ ਜੀ ਨੇ ਭੰਨਿਆ ਆ ਕੇ। ਮੈਂ ਪਹਿਲੇ ਦਿਨ ਤੋਂ ਇਹਦੇ ਨਾਲ ਇਦਾਂ ਹੀ ਬੋਲਦਾ, ਜਿੰਨੀ ਵਾਰ ਇਹ ਮੈਨੂੰ ਟੱਕਰਿਆ, ਬੜਬੜਿਆਂ ਨੇ ਉੱਠ ਕੇ ਤੇ ਪੈਰੀਂ ਹੱਥ ਲਾ ਲਏ। ਮੁੰਬਈ ਦੀ ਗੱਲ ਮੈਂ ਦੱਸਦਾ, ਦੱਸੀ ਆ ਤੁਹਾਨੂੰ ਪਹਿਲੀ ਵੀਡੀਓ 'ਚੋਂ ਦੇਖ ਸਕਦੇ ਹੋ। ਤੇ ਮੈਂ ਨਹੀਂ ਉੱਠਿਆ, ਮੈਂ ਕਿਹਾ ਮੈਨੂੰ ਲੱਗਦਾ ਹੀ ਨਹੀਂ ਉਹਨਾਂ ਲੈਵਲ। ਜਿਹੜਾ ਇਹਦਾ ਸੀਨੀਅਰ ਜਿਹਨੇ ਇਹਦੇ ਲਈ ਬਹੁਤ ਕੁ ਕੀਤਾ, ਉਹ ਵੀ ਪੈਰੀਂ ਹੱਥ ਲਾਉਣ ਲੱਗ ਪਿਆ। ਉਹਨੂੰ ਮੈਂ ਕਿਹਾ ਮੈਂ ਤੇਰੀ ਇੱਜ਼ਤ ਕਰਦਾ ਸੀ, ਅੱਜ ਤੋਂ ਤੇਰੀ ਵੀ ਨਹੀਂ ਕਰਦਾ। ਤੂੰ ਪੈਰੀਂ ਹੱਥ ਕਿਹੜੀ ਗੱਲੋਂ ਲਾਉਣਾ ਉਹਦੇ? ਮੁੰਬਈ ਤੁਰਿਆ ਫਿਰਦਾ ਹੁੰਦਾ, ਕੋਈ ਦੇਖਦਾ ਨਹੀਂ ਉਧਰ ਨੂੰ ਇਹਦੇ ਵੱਲ ਨੂੰ, ਜਿਹੜੇ ਵੱਡੇ ਤੁਸੀਂ ਚੱਕੀ ਫਿਰਦੇ ਆ। ਹੱਲੇ ਪਰਦੇ ਘੱਟ ਹੀ ਖੋਲੇ ਆ ਇਹਦੇ, ਨਾ ਬਕਵਾਸ ਕਰਿਆ ਕਰੋ। ਆਈਡੀਆਂ ਇਹਨਾਂ ਦੀਆਂ ਫੇਕ ਬਣਾਈਆਂ ਹੋਈਆਂ, ਸਾਨੂੰ ਪਤਾ। ਹੁਣ ਜੇ ਮੈਂ ਇਹਦੀ ਪਾਈ ਸੀ ਵੀਡੀਓ ਜੀ ਖਾਨ ਦੀ, ਉਹ ਸੱਚ ਹੈ, ਉਹ ਬੰਦੇ ਨੇ ਬਹੁਤ ਸਾਥ ਦਿੱਤਾ ਸਿੱਧੂ ਨੇ ਇਹਨਾਂ ਦਾ, ਅਸਲਮ ਸਿੱਧੂ ਨੇ। ਅਖੇ ਇੱਕ ਕਹਿੰਦਾ ਉਹ ਤੇਰੇ ਨਾਲ ਗੱਲ ਜਿਹੜਾ ਕਰਦਾ ਉਹ ਚੰਗਾ, ਜਿਹੜਾ ਨਹੀਂ ਕਰਦਾ ਨਾ ਕਰਨ ਗੱਲ। ਸਾਲਿਓ ਗਾਲ ਗੱਲ ਕਰਕੇ ਇਹਨਾਂ ਡੋਕੇ ਲੈਣੇ, ਇਹਨਾਂ ਛੱਤੀਆਂ ਤੇ ਅਹਿਸਾਨ ਨੇ ਮੇਰੇ, ਮੈਨੂੰ ਨਾ ਸਿਖਾਓ ਤੁਸੀਂ, ਇੰਡਸਟਰੀ ਨੂੰ ਪਤਾ ਆ।
ਸ਼ੂਟਿੰਗ ਚੱਲ ਰਹੀ ਹੈ ਬੱਬੂ ਮਾਨ ਦੀ ਤੇ ਚਾਹ ਲਈ ਦੁੱਧ ਨਹੀਂ ਹੈਗਾ, ਬਾਹਰੋਂ ਲੈ ਕੇ ਆ ਰਿਹਾ ਇਕੱਤੀ ਰੁਪਏ ਦਾ। ਕਦੇ ਚਾਹ ਇੱਕ ਵਾਰੀ ਮਿਲਣੀ ਆ। ਪਹਿਲੇ ਰੋਟੀ ਦਾ ਵੀ ਪੂਰਾ ਨਹੀਂ, ਨਾ ਪਾਣੀ ਮਿਲ ਰਿਹਾ ਇੱਥੇ, ਇਹ ਹਾਲ ਆ ਇਹਨਾਂ ਦੇ।